ਮੈਂ ਜੋਗਿੰਦਰ ਸਿੰਘ ਉਗਰਾਹਾਂ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਏਕਤਾ ਉਗਰਾਹਾਂ। ਸਾਥੀਓ, ਜਿਹੜਾ ਆਪਣਾ 11 ਜੁਲਾਈ ਦਾ ਪ੍ਰੋਗਰਾਮ ਰੱਖਿਆ ਹੋਇਆ ਸੀ ਪੰਜਾਬ ਦੇ ਪੰਜ ਮੰਤਰੀਆਂ ਦੇ ਘਰਾਂ ਅੱਗੇ ਪੱਕੇ ਮੋਰਚੇ ਲਾਉਣ ਦਾ, ਉਹ ਆਪਾਂ ਨੇ ਮੁਲਤਵੀ ਕਰ ਦਿੱਤਾ, ਕਿਉਂਕਿ ਸਰਕਾਰ ਦੇ ਨੁਮਾਇੰਦਿਆਂ ਨਾਲ, ਜਿਹਦੀ ਅਗਵਾਈ ਏਡੀਜੀਪੀ ਸਰਦਾਰ ਜਸਕਰਨ ਸਿੰਘ ਜੀ ਕਰ ਰਹੇ ਸੀ, ਉਹਨਾਂ ਨਾਲ ਲੰਮੀ ਗੱਲਬਾਤ ਚੱਲਣ ਤੋਂ ਬਾਅਦ ਕੁਝ ਗੱਲਾਂ ਜਿਹੜੀਆਂ ਫੌਰੀ ਹੱਲ ਹੋਣ ਵਾਲੀਆਂ ਸੀ, ਉਹ ਫੌਰੀ ਹੱਲ ਹੋ ਗਈਆਂ ਨੇ। ਕੁਝ ਸਮਾਂ ਮੰਗਦੀਆਂ ਸੀ, ਉਹ ਸਮਾਂ ਦਿੱਤਾ ਉਹਨਾਂ ਤੇ। ਤੇ ਜਿਹਦੇ ਵਿੱਚ ਮੁੱਖ ਤੌਰ ਤੇ ਜਗਤਾਰ ਲੱਡੀ ਦੇ ਪਾਇਆ ਹੋਇਆ ਝੂਠਾ ਪਰਚਾ, ਉਹ ਵਾਪਸ ਲੈਣ ਦੀ ਗੱਲ ਸੀ, ਉਹ ਮੁਕੰਮਲ ਕਾਰਵਾਈ ਹੋ ਕੇ ਆਪਣੇ ਹੱਥ ਲੱਗ ਗਈ। ਤੇ ਐਸਐਚਓ ਦੀ ਵਿਭਾਗੀ ਕਾਰਵਾਈ ਕਰਨੀ ਸੀ ਪੁਲਿਸ ਵਾਲਿਆਂ ਨੇ, ਉਹ ਹੋ ਗਈ ਹੈ। ਤੇ ਇਹ ਦੋਏ ਕਾਰਵਾਈਆਂ ਹੋਣ ਤੋਂ ਬਾਅਦ ਕੁਝ ਗੱਲਾਂ ਜਿਹੜੀਆਂ ਗੜੇਮਾਰ ਦਾ ਮਾਮਲਾ, ਸੜੀਆਂ ਫਸਲਾਂ ਦੇ ਨੁਕਸਾਨ ਦਾ ਮਾਮਲਾ, ਕੁਝ ਬੱਕਰੀਆਂ ਮਰ ਗਈਆਂ ਸੀ, ਪਸ਼ੂ ਗਾਂਆਂ ਦੇ ਨੁਕਸਾਨ ਦੇ ਮਾਮਲੇ ਦੀ ਗੱਲ ਸੀ, ਉਹ ਸਾਰੀਆਂ ਗੱਲਾਂ ਲਗਭਗ ਕੁਝ ਪੂਰੀਆਂ ਹੋ ਗਈਆਂ ਤੇ ਕੁਝ ਜਿਹੜੀਆਂ ਰਹਿੰਦੀਆਂ ਨੇ, ਉਹ ਕੁਝ ਸਮੇਂ ਦੇ ਵਿੱਚ ਹੀ ਪੂਰੀਆਂ ਹੋ ਜਾਣਗੀਆਂ। ਭਾਰਤਮਾਲਾ ਪ੍ਰੋਜੈਕਟ ਤੇ ਪਾਈਪਲਾਈਨ ਦੀ ਮਸਲੇ ਦੀ ਗੱਲ ਸੀ, ਉਹ ਦੋਨੇ ਗੱਲਾਂ ਤਿੰਨੇ ਜਿਹੜੀਆਂ ਨੇ, ਉਹ ਲੰਮਾ ਸਮਾਂ ਮੰਗਦੀਆਂ ਨੇ। ਜਿਵੇਂ ਜਹਾਂਗੀਰ ਵਾਲਾ ਮਸਲਾ, ਉਹ ਸਮਾਂ ਭਾਲਦੀਆਂ ਸੀਗੀਆਂ, ਜਿਵੇਂ ਐਸਸੀ ਐਕਟ ਵਾਲਾ ਮਸਲਾ ਹੈ, ਇਹ ਗੱਲਾਂ ਅਜੇ ਸਟੈਂਡ ਕਰਦੀਆਂ ਨੇ। ਇਹ ਸਮੇਂ ਦੇ ਮੁਤਾਬਕ ਇਹਨਾਂ ਦਾ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹ ਪੂਰਾ ਭਰੋਸਾ ਪ੍ਰਸ਼ਾਸਨ ਨੇ ਦਿਵਾਇਆ। ਇਸ ਕਰਕੇ ਸਾਰੇ ਸਾਥੀਆਂ ਨੂੰ ਇਹ ਬੇਨਤੀ ਹੈ ਵੀ ਇਹ 11 ਤਰੀਕ ਵਾਲਾ ਜਿਹੜਾ ਜੁਲਾਈ ਵਾਲਾ ਪ੍ਰੋਗਰਾਮ ਸੀ, ਉਹ ਆਪਾਂ ਮੁਲਤਵੀ ਕਰ ਦਿੱਤਾ।